ਭਾਰਤ ਦੀ ਬਾਡੀ ਬਿਲਡਿੰਗ ਅਤੇ ਮਨੋਰੰਜਨ ਜਗਤ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮਸ਼ਹੂਰ ਅੰਤਰਰਾਸ਼ਟਰੀ ਬਾਡੀ ਬਿਲਡਰ ਅਤੇ ਅਦਾਕਾਰ ਵਰਿੰਦਰ ਸਿੰਘ ਘੁੰਮਣ ਨੂੰ ਦਿਲ ਦਾ ਦੌਰਾ ਪੈ ਗਿਆ, ਉਹਨਾਂ ਦਾ ਦੇਹਾਂਤ ਹੋ ਗਿਆ। ਜਾਣਕਾਰੀ ਅਨੁਸਾਰ ਜਲੰਧਰ ਦੇ ਰਹਿਣ ਵਾਲੇ ਸੀ ਵਰਿੰਦਰ। ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪਿਆ। ਵਰਿੰਦਰ ਅੰਮ੍ਰਿਤਸਰ 'ਚ ਮੋਢੇ ਦਾ ਇਲਾਜ ਕਰਵਾ ਰਹੇ ਸੀ, ਜਿੱਥੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਸੀ। ਵਰਿੰਦਰ ਘੁੰਮਣ ਇੱਕ ਅੰਤਰਰਾਸ਼ਟਰੀ ਪੱਧਰ ਤੇ ਪ੍ਰੋਫੈਸ਼ਨਲ ਬਾਡੀ ਬਿਲਡਰ ਅਤੇ ਅਦਾਕਾਰ ਰਹਿ ਚੁੱਕੇ ਸਨ, ਜਿਨ੍ਹਾਂ ਨੇ ਬਾਲੀਵੁੱਡ ਵਿੱਚ ਟਾਈਗਰ ਥ੍ਰੀ ਵਿੱਚ ਸੁਪਰਸਟਾਰ ਸਲਮਾਨ ਖਾਨ ਨਾਲ ਵੀ ਕੰਮ ਕੀਤਾ ਸੀ। ਉਹ ਮਿਸਟਰ ਇੰਡੀਆ ਦੇ ਖਿਤਾਬ ਨਾਲ ਵੀ ਸਨਮਾਨਿਤ ਹੋਏ ਹਨ। ਆਪਣੀ ਸ਼ਾਨਦਾਰ ਬਾਡੀ, ਅਨੁਸ਼ਾਸਨ ਅਤੇ ਸਾਦਗੀ ਭਰੀ ਸ਼ਖਸੀਅਤ ਕਰਕੇ ਹਮੇਸ਼ਾ ਫੈਨਸ ਦਾ ਦਿਲ ਵਿੱਚ ਵਸਦੇ ਰਹੇ। ਉਹਨਾਂ ਨੇ ਛੇ ਦਿਨ ਪਹਿਲਾਂ ਹੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਲਿਖਿਆ ਸੀ, ਕਿਸਮਤ ਵਿੱਚ ਕੀ ਲਿਖਿਆ ਹੈ, ਕੋਈ ਵੀ ਉਸ ਨੂੰ ਕੰਟਰੋਲ ਨਹੀਂ ਕਰ ਸਕਦਾ। ਲੋਕ ਇੱਕ ਗੱਲ ਸੋਚਦੇ ਹਨ ਅਤੇ ਰੱਬ ਕੁਝ ਹੋਰ ਸੋਚਦਾ ਹੈ। ਇਹ ਸ਼ਬਦ ਉਹਨਾਂ ਦੀ ਯਾਦ ਨੂੰ ਹੋਰ ਜ਼ਿਆਦਾ ਭਾਵੁਕ ਬਣਾ ਰਹੇ ਹਨ। ਵਰਿੰਦਰ ਘੁੰਮਣ ਨੇ ਹਾਲ ਹੀ ਵਿੱਚ ਦੋ ਹਜ਼ਾਰ ਸਤਾਈ ਦੀ ਚੋਣਾਂ ਲੜਨ ਦਾ ਐਲਾਨ ਕੀਤਾ ਸੀ। ਉਸ ਨੇ ਆਪਣੇ ਫੈਨਸ ਨਾਲ ਪੁੱਛਿਆ ਸੀ ਕਿ ਉਹ ਕਿਸੇ ਪਾਰਟੀ ਤੋਂ ਲੜਨ ਜਾਂ ਆਜ਼ਾਦ ਉਮੀਦਵਾਰ ਵਜੋਂ ਚੁਣਨ। ਉਸ ਦਾ ਮਕਸਦ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨਾ ਅਤੇ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨਾ ਸੀ, ਤਾਂ ਜੋ ਨਸ਼ੇ ਦੀ ਲਤ ਤੋਂ ਨੌਜਵਾਨ ਪੀੜ੍ਹੀ ਬਚਾਇਆ ਜਾ ਸਕੇ। ਇਸ ਤੋਂ ਇਲਾਵਾ ਸਤੰਬਰ ਵਿੱਚ ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਘੁੰਮਣ ਅਤੇ ਉਹਨਾਂ ਦੀ ਟੀਮ ਨੇ ਡੇਰਾ ਬਾਬਾ ਨਾਨਕ ਦਾ ਦੌਰਾ ਕੀਤਾ ਸੀ, ਜਿੱਥੇ ਉਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਲੈ ਕੇ ਪਹੁੰਚੇ ਸਨ। ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਸਿਹਤ ਠੀਕ ਨਾ ਹੋਣ ਕਰਕੇ ਉਹ ਖੁਦ ਹਰ ਜਗ੍ਹਾ ਤੇ ਨਹੀਂ ਜਾ ਸਕਦੇ, ਪਰ ਲੋਕਾਂ ਦੀ ਮਦਦ ਕਰਨਾ ਉਹਨਾਂ ਨੇ ਆਪਣਾ ਫਰਜ਼ ਸਮਝਿਆ ਸੀ। ਵਰਿੰਦਰ ਸਿੰਘ ਘੁੰਮਣ ਨੇ ਅਚਾਨਕ।
ਭਾਈ, ਕੀ ਨਾਂ ਕੀ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ ਘੁੰਮਣ ਹੈ।
ਕੀ ਹੋਇਆ ਕੀ ਭਾਈ, ਕੁਛ ਕੀ ਪਤਾ ਲੱਗਾ?
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ ਫੋਰਟਿਸ ਹਸਪੀਟਲ 'ਚ।
ਅੱਛਾ।
ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ।
ਹੂੰ ਕਾਹਦਾ ਆਪਰੇਟ ਕਰਨ ਗਏ?
ਜਿੰਨਾ ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਅੱਛਾ, ਕਿਹੜੇ ਫੋਰਟਿਸ ਹਸਪੀਟਲ ਗਏ ਸੀ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ।
ਹਾਂਜੀ।
ਪਹਿਲਾਂ ਠੀਕ ਠਾਕ ਸੀ?
ਪਹਿਲਾਂ ਸਭ ਠੀਕ ਹੈਗਾ ਜੀ।
ਹੂੰ ਤੇ ਤੁਹਾਨੂੰ ਕਿੱਦਾਂ ਕਾਲ ਆਈ ਉੱਥੋਂ ਦੀ?
ਹਾਂਜੀ। ਚੰਗ ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਉੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ 'ਤੇ।
ਤੇ ਹੁਣ ਵਾਪਸ ਆ ਰਹੇ ਆ ਕਿ ਅੱਜ ਇੱਥੇ ਹੀ ਆਉਣਗੇ ਜੀ ਕਿ?
ਵਾਪਿਸ ਆ ਰਹੇ ਜੀ। ਇੱਥੇ ਆਉਣਗੇ ਜੀ।